ਸਰੀ ਦੇ ਵਿੱਚ ਹੋਰ ਸਕੂਲਾਂ ਨੂੰ ਖੋਲ੍ਹਣ ਦੇ ਮੱਦੇਨਜ਼ਰ ਬੀਸੀ ਸਰਕਾਰ ਵੱਲੋਂ ਫੈਸਲੇ ਲਏ ਜਾ ਰਹੇ ਨੇ। ਸਿੱਖਿਆ ਤੇ ਬਾਲ ਸੰਭਾਲ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ ਜਿਵੇਂ ਸਰੀ ਦੀ ਆਬਾਦੀ ਵੱਧ ਰਹੀ ਹੈ, ਉਵੇਂ ਹੀ ਸਰੀ ਦੇ ਸਕੂਲਾਂ ਦਾ ਧਿਆਨ ਰੱਖਿਆ ਜਾ ਰਿਹਾ ਹੈ ਤੇ ਨਵੇਂ ਵਿਦਿਆਰਥੀਆਂ ਲਈ ਅਸੀਂ ਸਕੂਲਾਂ ਦਾ ਇੰਤਜ਼ਾਮ ਵੀ ਕਰ ਰਹੇ ਹਾਂ, ਜਿਸ ਦੇ ਵਿੱਚ ਡਾਲਰ ਪੰਦਰਾਂ ਮਿਲੀਅਨ ਦਾ ਸੂਬਾਈ ਨਿਵੇਸ਼ ਸਰੀ ਦੇ ਵਿੱਚ ਨਵੇਂ ਸਕੂਲ ਖੋਲ੍ਹਣ ਤੇ ਪੁਰਾਣੇ ਸਕੂਲਾਂ ਦਾ ਜਿਹੜਾ ਵਿਸਥਾਰ ਕਰਨ ਦੇ ਲਈ ਮਹੱਤਵਪੂਰਨ ਨਿਵੇਸ਼ਾਂ ਦਾ ਹਿੱਸਾ ਹੈ, ਜਿਸ ਵਿੱਚ ਪਿਛਲੇ ਛੇ ਸਾਲਾਂ ਵਿੱਚ ਬਾਰਾਂ ਹਜ਼ਾਰ ਛੇ ਸੌ ਪੰਜਾਹ ਵਿਦਿਆਰਥੀਆਂ ਦੇ ਲਈ ਨਵੀਆਂ ਸੀਟਾਂ ਉਪਲਬਧ ਕਰਾਉਣ ਲਈ ਡਾਲਰ ਸੱਤ ਸੌ ਪੈਂਹਠ ਮਿਲੀਅਨ ਤੋਂ ਵੀ ਵੱਧ ਸ਼ਾਮਿਲ ਹੈ।
ਸਕੂਲਾਂ ਦਾ ਤੇਜ਼ੀ ਨਾਲ ਵਿਸਥਾਰ ਕਰਨ ਦੀ ਸਰਕਾਰ ਦੀ ਯੋਜਨਾ ਦੇ ਹਿੱਸੇ ਵਜੋਂ ਸਰੀ ਦੇ ਪਰਿਵਾਰਾਂ ਨੂੰ ਵਿਦਿਆਰਥੀਆਂ ਲਈ ਆਪਣੇ ਭਾਈਚਾਰੇ ਦੇ ਵਿੱਚ ਦੋ ਸੌ ਪੰਜਾਹ ਵਧੇਰੇ ਥਾਵਾਂ ਉਪਲਬਧ ਹੋਣਗੀਆਂ। ਜਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿੱਖਿਆ ਤੇ ਬਾਲ ਮੰਤਰੀ ਰਚਨਾ ਸਿੰਘ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਬੀਸੀ ਵਿੱਚ ਸਾਡੀ ਆਬਾਦੀ ਵੱਧ ਰਹੀ ਹੈ, ਅਸੀਂ ਸਰੀ ਨੂੰ ਬਹੁਤ ਸਾਰੇ ਨਵੇਂ ਵਿਦਿਆਰਥੀਆਂ ਦਾ ਆਪਣੇ ਸਕੂਲਾਂ ਵਿੱਚ ਸਵਾਗਤ ਕਰ ਰਹੇ ਹਾਂ। ਅਸੀਂ ਸਰੀ ਦੇ ਵਿੱਚ ਵੱਡੇ ਨਿਵੇਸ਼ਾਂ ਦੇ ਨਾਲ ਕਾਰਵਾਈ ਕਰ ਰਹੇ ਹਾਂ ਤੇ ਇਹ ਨਵੇਂ ਵਾਧੇ ਆਉਣ ਵਾਲੇ ਕਈ ਦਹਾਕਿਆਂ ਤੱਕ ਵਿਦਿਆਰਥੀਆਂ ਲਈ ਲਾਭਦਾਇਕ ਹੋਣਗੇ। ਏਰਲ ਮਾਰਥਾ ਕਰੀ ਐਲੀਮੈਂਟਰੀ ਵਿੱਚ ਛੇ ਕਲਾਸਰੂਮਾਂ ਦਾ ਨਵਾਂ ਵਾਧਾ ਹੋਵੇਗਾ ਤੇ ਵਾਲਨਟ ਰੋਡ ਐਲੀਮੈਂਟਰੀ ਦੇ ਵਿੱਚ ਚਾਰ ਹੋਰ ਕਲਾਸਰੂਮ ਬਣਾਏ ਜਾਣਗੇ। ਪਹਿਲਾਂ ਤੋਂ ਤਿਆਰ ਯਾਨੀ ਪ੍ਰੀ ਫੈਬਰੀਕੇਟਿਡ ਸਮੱਗਰੀ ਦੀ ਵਰਤੋਂ ਨਾਲ ਵਿਦਿਆਰਥੀਆਂ ਨੂੰ ਪੜ੍ਹਾਈ ਦੇ ਆਧੁਨਿਕ ਵਾਤਾਵਰਣ ਮਿਲ ਸਕਣਗੇ, ਜਿਸ ਦੇ ਵਿੱਚ ਤੇਜ਼ੀ ਨਾਲ ਬਣਾਏ ਜਾਣ ਵਾਲੇ ਬਹੁਤ ਸਾਰੇ ਕਲਾਸਰੂਮ ਅਤੇ ਕੋਰੀਡੋਰ ਸ਼ਾਮਿਲ ਨੇ। ਨਵੇਂ ਕਲਾਸਰੂਮ ਦੋ ਹਜ਼ਾਰ ਪੱਚੀ ਦੇ ਪਤਝੜ ਵਿੱਚ ਤਿਆਰ ਹੋਣ ਦੀ ਉਮੀਦ ਹੈ। ਵਾਲਨਟ ਰੋਡ ਲਈ ਨਵੇਂ ਕਲਾਸਰੂਮ ਦੋ ਹਜ਼ਾਰ ਤੇਈ ਦੇ ਪਤਝੜ ਵਿੱਚ ਐਲਾਨ ਐਲਾਨੇ ਗਏ ਵਾਧੇ ਵਿੱਚ ਸ਼ਾਮਿਲ ਕੀਤੇ ਜਾਣਗੇ। ਟਿਕਾਊ ਤੇ ਊਰਜਾ ਕੁਸ਼ਲ ਡਿਜ਼ਾਈਨਾਂ ਦੇ ਨਾਲ ਇਹ ਵਾਧੇ ਸੂਬੇ ਦੀ ਕਲੀਨ ਬੀਸੀ ਯੋਜਨਾ ਦੇ ਟੀਚਿਆਂ ਨਾਲ ਵੀ ਮੇਲ ਖਾਂਦੇ ਨੇ ਤੇ ਬੀਸੀ ਵਿੱਚ ਊਰਜਾ ਦੀਆਂ ਵਧੀਆਂ ਹੋਈਆਂ ਲੋੜਾਂ ਨੂੰ ਵੀ ਪੂਰਾ ਕਰਦੇ ਨੇ। ਵਾਲਨਟ ਰੋਡ ਐਲੀਮੈਂਟਰੀ ਅਤੇ ਮਾਰਥਾ ਕਰੀ ਐਲੀਮੈਂਟਰੀ ਦੇ ਵਿੱਚ ਇਸ ਵਾਧੇ ਦੇ ਨਾਲ ਸਾਡੇ ਭਾਈਚਾਰੇ ਦੇ ਵਿੱਚ ਵਿਦਿਆਰਥੀਆਂ ਲਈ ਬਹੁਤ ਲੋੜੀਂਦੀਆਂ ਥਾਵਾਂ ਉਪਲਬਧ ਹੋਣਗੀਆਂ। ਸਰੀ ਕਲੋਵਰਡੇਲ ਦੇ ਐਮਐਲਏ ਮਾਈਕ ਸਟਾਰਚ ਨੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਬੀਸੀ ਦੇ ਸਭ ਤੋਂ ਤੇਜ਼ੀ ਨਾਲ ਵਧ ਰਹੇ ਭਾਈਚਾਰਿਆਂ ਵਿੱਚ ਇੱਕ ਹੋਣ ਦੇ ਨਾਤੇ ਇਹ ਮਹੱਤਵਪੂਰਨ ਹੈ ਕਿ ਅਸੀਂ ਸਰੀ ਦੇ ਸਕੂਲਾਂ ਵਿੱਚ ਨਿਵੇਸ਼ ਕਰਨਾ ਜਾਰੀ ਰੱਖੀਏ। ਪੰਦਰਾਂ ਮਿਲੀਅਨ ਦਾ ਇਹ ਸੂਬਾਈ ਨਿਵੇਸ਼ ਸਰੀ ਦੇ ਵਿੱਚ ਨਵੇਂ ਸਕੂਲ ਖੋਲ੍ਹਣ ਤੇ ਪੁਰਾਣੇ ਸਕੂਲਾਂ ਦਾ ਵਿਸਥਾਰ ਕਰਨ ਲਈ ਮਹੱਤਵਪੂਰਨ ਨਿਵੇਸ਼ ਦਾ ਹਿੱਸਾ ਹੈ, ਜਿਸ ਵਿੱਚ ਪਿਛਲੇ ਛੇ ਸਾਲਾਂ ਵਿੱਚ ਬਾਰਾਂ ਹਜ਼ਾਰ ਛੇ ਸੌ ਪੰਜਾਹ ਵਿਦਿਆਰਥੀਆਂ ਲਈ ਨਵੀਆਂ ਸੀਟਾਂ ਉਪਲਬਧ ਕਰਾਉਣ ਦੇ ਲਈ ਡਾਲਰ ਸੱਤ ਸੌ ਪੈਂਹਠ ਮਿਲੀਅਨ ਤੋਂ ਵੱਧ ਸ਼ਾਮਿਲ ਨੇ। ਨਵੇਂ ਸਨੋਕੋਮਿਸ਼ ਐਲੀਮੈਂਟਰੀ ਅਤੇ ਇਸ ਤੋਂ ਇਲਾਵਾ ਹੋਰ ਸਕੂਲਾਂ ਦੀ ਵੀ ਕੰਸਟਰਕਸ਼ਨ ਜਾਰੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਉਹਨਾਂ ਕਿਹਾ ਕਿ ਜੋ ਜਾਣਕਾਰੀ ਸਕੂਲਾਂ ਦੇ ਵਿੱਚ ਮੁਹੱਈਆ ਕਰਾਈ ਜਾਏਗੀ, ਉਸ ਸੰਬੰਧੀ ਸਾਰਾ ਖਿਆਲ ਰੱਖਿਆ ਜਾਏਗਾ ਕਿ ਫੰਡਿੰਗ ਪੂਰੀ ਬੈਠੇ। ਦੋ ਹਜ਼ਾਰ ਤੇਈ ਦੇ ਵਿੱਚ K B Woodward Elementary, Morgan Elementary, White Rock Elementary ਅਤੇ ਸਨੇਸਾਈਡ ਐਲੀਮੈਂਟਰੀ ਸਕੂਲਾਂ ਦੇ ਵਿੱਚ ਵਿਸਥਾਰ ਕਰਨੇ ਸ਼ੁਰੂ ਹੋ ਗਏ ਨੇ, ਜਿਸ ਦੇ ਵਿੱਚ ਟਮੈਨਵਿਸ ਸੈਕੰਡਰੀ ਤੇ ਗਿਲਫਰਡ ਪਾਰਕ ਸੈਕੰਡਰੀ ਅਤੇ ਕੁਆਂਟਲਨ ਪਾਰਕ ਸੈਕੰਡਰੀ ਸਕੂਲ ਦੇ ਵਿਸਥਾਰ ਲਈ ਫੰਡਾਂ ਦਾ ਐਲਾਨ ਕੀਤਾ ਗਿਆ ਸੀ, ਜਿਹੜੇ ਪਹਿਲਾਂ ਤੋਂ ਤਿਆਰ ਸਮੱਗਰੀ ਦੀ ਵਰਤੋਂ ਦੇ ਨਾਲ ਵਾਧਿਆਂ ਦਾ ਐਲਾਨ ਦੋ ਹਜ਼ਾਰ ਤੇਈ ਦੇ ਵਿੱਚ ਕੀਤਾ ਗਿਆ ਸੀ ਤੇ ਉਹਨਾਂ ਦੇ ਵਿੱਚ ਸ਼ਾਮਿਲ ਹੋਰ ਸਕੂਲਾਂ ਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਤੰਬਰ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ B C ਸਰਕਾਰ ਨੇ ਨਵੇਂ ਸਕੂਲ ਖੋਲ੍ਹਣ ਅਤੇ ਪੁਰਾਣੇ ਸਕੂਲਾਂ ਨੂੰ ਬਿਹਤਰ ਬਣਾਉਣ ਲਈ ਡਾਲਰ ਚਾਰ ਬਿਲੀਅਨ ਤੋਂ ਵੀ ਵੱਧ ਪ੍ਰਦਾਨ ਕੀਤੇ ਨੇ ਤੇ ਸੂਬੇ ਭਰ ਦੇ ਵਿੱਚ ਭਵਿੱਖ ਦੇ ਸਕੂਲਾਂ ਲਈ ਜ਼ਮੀਨ ਖਰੀਦੀ ਗਈ ਹੈ। ਇਸ ਦੇ ਨਤੀਜੇ ਵਜੋਂ B C ਦੇ ਸਕੂਲਾਂ ਵਿੱਚ ਪੱਚੀ ਹਜ਼ਾਰ ਤੋਂ ਵੱਧ ਨਵੇਂ ਵਿਦਿਆਰਥੀਆਂ ਲਈ ਥਾਵਾਂ ਤੇ ਪੈਂਤੀ ਹਜ਼ਾਰ ਤੋਂ ਵੱਧ ਭੂਚਾਲ ਤੋਂ ਸੁਰੱਖਿਅਤ ਸੀਟਾਂ ਤਿਆਰ ਹੋਣਗੀਆਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।